ਸਤਿ ਸ਼੍ਰੀ ਅਕਾਲ ਜੀ ਸਰਪੰਚ ਡੇਅਰੀ ਫਾਰਮ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ। ਸਾਰੇ ਵੀਰ ਭਰਾ ਠੀਕ ਠਾਕ ਹੋਣਗੇ। ਜਿੰਨੇ ਵੀਰ ਭਰਾ ਆਪਣੇ ਚੈਨਲ ਨੂੰ ਵੇਂਹਦੇ ਨੇ ਵੀਰ ਜੀ, ਵੱਧ ਤੋਂ ਵੱਧ ਫੋਲੋ, ਲਾਈਕ, ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ, ਕਿਉਂਕਿ ਹਰ ਇੱਕ ਵੀਡੀਓ ਦਾ ਤੁਹਾਡੇ ਕੋਲ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਐਡਰੈਸ ਪਹਿਲਾਂ ਨੋਟ ਕਰਾ ਦਈਏ ਜੀ, ਪਿੰਡ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ ਜੀ। ਤੇ ਫੋਨ ਨੰਬਰ ਜੇ ਪਚਾਨਵੇਂ ਜ਼ੀਰੋ ਸੋਲਾਂ ਤੇ ਅਠਵੰਜਾ ਜ਼ੀਰੋ ਪੰਜਾਹ। ਆ ਜੋਬਨ ਬੱਚੇ ਲਾ ਕੇ ਮਈਆਂ ਪਸਮਾਉਣ ਡਿਆ, ਵੇਖ ਲਓ ਪਹਿਲਾਂ ਚੈੱਕ ਕਰ ਲਓ, ਫਿਰ ਬਾਕੀ ਤੁਹਾਡੇ ਨਾਲ ਗੱਲਾਂ ਕਰਾਉਂਦੇ ਆ। ਜੋਬਨਾ ਛੇਤੀ ਛੇਤੀ ਬੱਚੇ ਲਾ ਕੇ ਪਸਮਾ ਕੇ ਝੋਟੀਆਂ ਜਿੱਥੋਂ।
ਹਾਂਜੀ, ਇੱਕ।
ਸਾਰੇ ਵੇਖਣ ਵਾਲੇ ਵੀਰ ਭਰਾ ਜਿਹੜੇ ਆ ਨਾ, ਚੈਨਲ ਨੂੰ ਵੱਧ ਤੋਂ ਵੱਧ ਵੀ ਜੀ ਫੋਲੋ ਕਰੋ, ਲਾਈਕ ਵੀ ਕਰੋ ਤੇ ਕਮੈਂਟ ਵੀ ਕਰਿਆ ਕਰੋ ਤੇ ਸ਼ੇਅਰ ਤੇ ਵੀ ਜੀ ਜ਼ਰੂਰ ਕਰਿਆ ਕਰੋ। ਤੇ ਤਰੀਕ ਹੈ ਜੀ ਅੱਜ ਤਿੰਨ ਦਸ ਦੋ ਹਜ਼ਾਰ ਚੌਵੀ, ਸਮਾਂ ਦੁਪਹਿਰੇ
ਵਾਹ।
ਡੇਢ ਕੁ ਵਜੇ ਦਾ ਸਮਾਂ ਜੇ। ਤੇ ਸਰਪੰਚ ਡੇਅਰੀ ਫਾਰਮ ਤੇ ਦੋਂਦੀਆਂ ਦੋਂਦੀਆਂ ਝੋਟੀਆਂ ਬਹੁਤ ਜ਼ਿਆਦਾ ਚੰਗੇ ਰਿਕਾਰਡ ਵਾਲੀਆਂ ਬੱਝੀਆਂ।
ਹਾਂ।
ਪਤਾ ਇੱਕ ਨੰਬਰ ਵਾਲੀ ਨੂੰ ਵੀ ਨਾ ਪਸਮਾ ਦੇ ਆ ਕੋ ਬਿਨਾਂ ਖਾਲੀ ਬਾਜ਼ਾਰ ਖੜੀ ਆ, ਬੱਚਾ ਲਾ ਕੇ ਕੁਛ ਹੋਰ ਹੀ ਬਣਦੀ। ਤੁਹਾਨੂੰ ਵਿਖਾ ਲਈ ਪਹਿਲਾਂ, ਬਾਕੀ ਗੱਲਾਂ ਬਾਅਦ ਚ ਕਰਦੇ ਆ। ਇੱਕ ਨੰਬਰ ਵਾਲੀ ਪੁੱਤ ਪਸਮਾ ਦੇ। ਵੀਰ ਜੀ ਵੱਧ ਤੋਂ ਵੱਧ ਜਿਹੜਾ ਆਪਣੇ ਚੈਨਲ ਨੂੰ ਸ਼ੇਅਰ ਕਰਿਆ ਕਰੋ ਤੇ ਫੋਲੋ ਵੀ ਵੱਧ ਤੋਂ ਵੱਧ ਕਰੋ। ਅੱਜ ਝੋਟੀਆਂ ਤੁਹਾਨੂੰ ਉਹ ਵਿਖਾਉਣੀਆਂ ਨੇ ਜਿਹੜੀਆਂ ਸਿਰਫ ਮੂੰਹੋਂ ਦੋ ਦੋ ਦੰਦ ਰੀਜਨਲ, ਤਸੱਲੀਆਂ ਕਰਾ ਦਾਂਗੇ। ਤੇ ਨਾਲ ਨਾਲ ਵੀਡੀਓ ਦੇ ਵਿੱਚ ਗੱਲਾਂ ਬਾਤਾਂ ਕਰਦੇ, ਨਾਲ ਨਾਲ ਝੋਟੀਆਂ ਦੇ ਕਰਾਉਂਦੇ ਆ ਦਰਸ਼ਨ। ਤੇ ਜੋਬਨ ਜਿੰਨਾ ਤੱਕ ਲਾਉਂਦਾ ਝੋਟੀ ਨੂੰ ਬੱਚਾ, ਉਹਨਾਂ ਤੱਕ ਤੁਹਾਨੂੰ ਕਰਾਉਂਦੇ ਆ ਦੋ ਨੰਬਰ ਵਾਲੀ ਝੋਟੀ ਦੇ ਦਰਸ਼ਨ। ਇਹਨੂੰ ਜੋਬਨ ਨੇ ਪਸਮਾਤਾ, ਵੇਖੋ ਬਿਲਕੁਲ ਖਾਲੀ ਖੜੇ ਆ।
ਇੱਕ ਉਹ ਇੱਕ ਓਏ।
ਜੋਬਨਾ ਪੁੱਤ ਮੂਹਰੇ ਨਾ ਬੰਦ ਹੀ ਪਸਮਾ ਗਏ ਹੈਂ ਮੇਰਾ ਪੁੱਤ ਨਾ ਸਾਰੇ ਥਣਾਂ ਦੇ ਵਿੱਚੋਂ।
ਹਾਂਜੀ ਹਾਂਜੀ।
ਆ ਜਦੋਂ ਤੱਕ ਤੁਹਾਨੂੰ ਕਰਾਉਂਦੇ ਆ ਦਰਸ਼ਨ। ਆ ਕਰ ਲਓ ਚੈੱਕ ਝੋਟੀ ਨੂੰ। ਦੋ ਦੰਦ ਜੇ, ਰੀਜਨਲ ਦੋ ਦੰਦ, ਕਹਿਣ ਦੀਆਂ ਗੱਲਾਂ ਜੀ, ਤਸੱਲੀ ਕਰਵਾ ਦਾਂਗੇ ਬਿਲਕੁਲ। ਤੇ ਬਿਲਕੁਲ ਤਾਜੀ ਸੂਈ, ਬੱਚਾ ਚੈੱਕ ਕਰ ਲਓ ਪਹਿਲਾਂ। ਅਜੇ ਛੇਵੇਂ ਸੱਤਵੇਂ ਦਿਨ ਦੀ ਸੂਈ ਆ, ਛੇ ਵੀ ਹੋ ਸਕਦੇ, ਸੱਤ ਦਿਨ ਵੀ ਹੋ ਸਕਦੇ। ਬਿਲਕੁਲ ਦਾ ਸਿੰਗ ਵੇਖ ਲਓ ਕੱਟੀ ਨੂੰ ਕਿਹੜਾ ਲੱਗਾ, ਰਿੰਗ ਸਿੰਗ ਪਿਓਰ ਮੋਹਰਾ। ਮਗਰ ਪੁੱਤ ਕੱਟੀ ਕੱਟਾ ਦੇ ਮਗਰ
ਕੱਟੀ।
ਪੱਕੀ ਗੱਲ ਕਲੀਅਰ ਕਰ ਲਾ, ਕੱਟਾ ਵਾ, ਗਲਤ ਗੱਲ ਨਾ ਕਰਿਆ ਕਰ ਮੇਰਾ ਪੁੱਤ।
ਵਾਹ ਵਾਹ। ਹਾਂ ਨਾ ਆ ਮੈਂ ਹੋਈ ਹਾਂ।
ਵੀ ਕੱਟਾ ਦੇ ਮਗਰ ਜੇ ਝੋਟੀ ਦੇ, ਬਿਲਕੁਲ ਤਾਜੀ ਸੂਈ ਸਵਾਈ ਜੇ, ਬਿਲਕੁਲ ਜਿਹਨੂੰ ਤਾਜੀ ਸੂਈ ਸਵਾਈ ਕਹਿ ਦਿੰਦਾ। ਸਿੰਗ ਵੇਖ ਲਓ ਤੇ ਦੋਂਦੀ ਜੇ। ਤੇ ਜੇ ਹੁਣ ਤੁਹਾਨੂੰ ਇਹਦੇ ਦਰਸ਼ਨ ਕਰਾਏ ਨਾ ਲੇਵੇ ਚੱਡੇ ਦੇ, ਤੇ ਵੱਡੀਆਂ ਵੱਡੀਆਂ ਮਈਆਂ ਨੂੰ ਮਾਤ ਪਾਉਂਦੀ ਆ।
ਹਾਂ,
ਇਹਦੇ ਤੁਹਾਨੂੰ ਕਰਾਉਂਦੇ ਆ ਦਰਸ਼ਨਾਂ। ਪਹਿਲਾਂ ਆਜੋ ਹੁਣ ਇੱਕ ਨੰਬਰ ਤੇ ਚੱਲੀਏ। ਜੋਬਨ ਨੇ ਬੱਚਾ ਮੈਂ ਇਹਨੂੰ ਪਸਮਾਤਾ, ਆਜੋ ਹੁਣ ਜਰਾ ਕੁ।
ਲੈ ਜੋਬਨਾ ਕਰਾ ਦੇ ਪੁੱਤ ਮੇਰਾ ਦਰਸ਼ਨ ਹੁਣ ਝੋਟੀ ਦੇ। ਇਹਦੇ ਸਿੰਗ ਦੀ ਕੁਆਲਿਟੀ ਵੇਖ ਲਓ, ਇੱਕ ਨੰਬਰ ਰਿੰਗ ਸਿੰਗ, ਮੂੰਹੋਂ ਦੋ ਦੰਦ ਓਰੀਜਨਲ, ਵੱਡੇ ਕੱਦ ਕਾਠ ਦੀ ਆ, ਕਿ ਛੋਟੀ ਕੱਟੀ ਨਹੀਂ ਆ।
ਹਾਂ ਨੇ ਹਾਂ ਹੂੰ
ਪਹਿਲਾਂ ਸਿੰਗ ਦੀ ਤਸੱਲੀ ਕਰ ਲਓ, ਮੂੰਹ ਮੂੰਹ ਦੀ ਐ ਕੌਲੀ 'ਚ ਪਾਣੀ ਪੀਣ ਵਾਲਾ ਮੂੰਹ ਆ, ਜੈਡ ਬਲੈਕ ਕਾਲੀ ਆ ਕੱਟੀ।
ਹੂੰ
ਤੇ ਇਹ ਏ ਬੀ ਸੀ ਸੀਮਨ ਵਾਲਿਆਂ ਦੀ ਕੱਟੀ ਆ। ਤੇ ਇਹਦਾ ਪਹਿਲਾਂ ਬੱਚਾ ਚੈੱਕ ਕਰਿਓ। ਇਹਦੇ ਮਗਰ ਪੁੱਤ ਕੱਟੀ ਕਟਾ ਕੱਟਾ ਦੇ ਮਗਰ ਬਿਲਕੁਲ ਸਾਰੀ ਅਜੇ ਛੇਵੇਂ ਕੁ ਦਿਨ ਦੀ ਸੂਈ ਆ ਝੋਟੀ।
ਕਾ
ਤੇ ਕੱਟਾ ਮਗਰ ਤੇ ਕੱਟਾ ਵੀ ਚੈੱਕ ਕਰ ਲਓ। ਤੇ ਕੱਟੀ ਦੀ ਬੂਥੀ ਬੂਥੀ ਸਿੰਗ ਸਿੰਗ ਕੁਆਲਿਟੀ ਵੇਖ ਲਓ। ਤੇ ਵੱਡੇ ਫੁੱਲ ਵੱਡੀ ਕੱਟੀ ਆ, ਫੁੱਲ ਵੱਡੇ ਕੱਦ ਕਾਠ ਦੇ ਵੱਡੇ ਢਾਂਚੇ ਦੀ ਆ।
ਹਾਂ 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 ਹਾਂ
ਤੇ ਜੇ ਹੁਣ ਇਹਦੇ ਅਡਰ ਦੀ ਤੇ ਲੇਵੇ ਦੀ ਗੱਲ ਕਰ ਲਓ, ਆ ਕਰੋ ਝੋਟੀ ਨੂੰ ਰੱਖੋ ਦੋਂਦੀ ਕੱਟੀ ਨੂੰ, ਅਡਰ ਵੇਖ ਲਓ ਕਿਹੜਾ ਲੱਗਾ ਤੇ ਥਣ ਵੇਖ ਲਓ ਕਿਹੜਾ ਲੱਗਾ, ਕਰ ਲਓ ਚੈੱਕ। ਤੇ ਚਵਾਈ ਚਵਾਈ ਦੇ ਏਡੀ ਕੋਈ ਜ਼ਿਆਦਾ ਪੋਲੀ ਆ ਨਾ, ਅੰਤੀ ਕੋਈ ਨਹੀਂ ਕੱਟੀ ਜੋ ਬਣਾ ਪੁੱਤ ਕਰਾ ਦੇ ਦਰਸ਼ਨ ਖੋਲ ਕੇ ਕੱਟੀ ਨੂੰ।
ਹੂੰ
ਤੇ ਜੇ ਇਹਦੇ ਪੇੜ ਪੁੱਠੇ ਦੀ ਗੱਲ ਕਰ ਲਈਏ ਤੇ ਪੇੜ ਪੁੱਠਾ ਵੇਖ ਲਓ ਇਹਦਾ ਕੱਟੀ ਦਾ, ਐ ਤਿੰਨ ਮੀਟਰ ਚੌੜੀ ਆ। ਤੇ ਕੱਦ ਵੀਰ ਜੀ ਕੋਈ ਛੋਟਾ ਨਾ ਮਿਣਿਓ ਉਹਨੂੰ, ਵੱਡੇ ਕੱਦ ਦੀ ਆ, ਫੁੱਲ ਹਾਈਟ ਜਿਹਨੂੰ ਕਹਿ ਦੋ। ਚਾਰ ਚਫੇਰਿਓਂ ਤੁਹਾਨੂੰ ਕਰਾਉਂਦੇ ਝੋਟੀ ਦੇ ਦਰਸ਼ਨ। ਆ ਵੇਖੋ ਸਿੰਗ ਕੁਆਲਿਟੀ ਆ ਵੇਖੋ, ਐ ਗਾਵਾਂ ਵਾਲਾ ਅਡਰ ਤੇ ਅਗਲੇ ਮੂਹਰਲੇ ਥਣ ਵੇਖੋ ਕੱਟੀ ਲੱਗੇ ਪਹਿਲਣ ਨੂੰ ਦੋਂਦੀ ਨੂੰ।
ਹੂੰ
ਆਹ ਚੀਜ਼ਾਂ ਇਹਨਾਂ ਚੀਜ਼ਾਂ ਦਾ ਸਰਪੰਚ ਡੇਅਰੀ ਫਾਰਮ ਤੇ ਮਿਲਦੀਆਂ ਆਹ ਚੀਜ਼ਾਂ ਖਾਸੀਅਤ ਆ। ਕਰ ਲਓ ਚੈੱਕ, ਐ ਚੜਾਈ ਚੜਾਈ ਤੇ ਏ ਬੀ ਸੀ ਸੀਮਨ ਦੀ ਕੱਟੀ ਆ, ਜ਼ੈਡ ਬਲੈਕ ਕਾਲੀ ਆ ਤੇ ਵੱਡੇ ਢਾਂਚੇ ਤੇ ਵੱਡੇ ਲੇਵੇ ਵਾਲੀ ਆ, ਕੋਈ ਉਹੋ ਜਿਹੀ ਨਹੀਂ ਆ। ਰਾਮ ਨਾਲ ਕੱਟੀ ਜਿਹੜੇ ਦੁੱਧ ਨੂੰ ਰਾਮ ਨਾਲ ਦੁੱਧ ਚੌਦਾਂ ਪੰਦਰਾਂ ਕਿਲੋ ਚਵਾ ਦੂਗੀ ਭਾਈ, ਕੋਈ ਤਸੱਲੀਆਂ ਕਰ ਲਏ। ਅੱਜ ਝੋਟੀ ਉਹ ਚੋਣ ਵਾਲਾ ਦੁੱਧ ਜਿਹੜਾ ਤੇਰਾਂ ਕਿਲੋ ਆ, ਛੇਵੇਂ ਸੱਤਵੇਂ ਦਿਨ ਦੀ ਸੂਈ ਥੱਲੇ। ਖੋਲ ਪੁੱਤ ਜੋਬਨਾ ਕਰਵਾ ਦਰਸ਼ਨ ਮੇਰਾ ਪੁੱਤ। ਤੇ ਇਹਦੀ ਕਟਰੀ ਆ ਐ ਚੜਾਈ ਚੜਾਈ ਵੇਖੋ, ਐ ਸਿੱਧੀ ਬਿਲਕੁਲ ਗਾਡਰ ਵਰਗੀ, ਐ ਜਾਮਣੂ ਵਰਗੀ ਕਾਲੀ ਪਈ ਆ। ਕਰਾ ਦੇ ਪੁੱਤ ਐ ਨੂੰ ਜੋਬਨਾ ਨਾਲ ਨਾਲ ਤੋੜ ਦੇ, ਬਾਹਰ ਤਾਂ ਧੁੱਪ ਜੀ ਆ।
ਹਾਂ ਹਾਂ
ਕਰ ਲਓ ਝੋਟੀ ਦੇ ਦਰਸ਼ਨ। ਇਹ ਮੇਲਿਆਂ 'ਚ ਬਰੂਟੀ ਵਿੱਚ ਨੰਬਰ ਵਨ ਚੁੱਕਣ ਵਾਲੀਆਂ ਕੱਟੀਆਂ, ਕਰ ਲਓ ਦਰਸ਼ਨ ਕੱਟੀ ਦੀ। ਆਉਂਦੇ ਪੁੱਤ, ਆਉਂਦੇ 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 ਨਾ, ਮਾਰੀ ਤੇ ਨਹੀਂ, ਅੱਖ 'ਚ ਮਾਰੇਗਾ ਕਿਤੇ।
ਕਟਿੰਗ
ਜਾਂਦੇ ਜਾਂਦੇ ਪੁੱਤ। ਜੇ ਇਹਦੇ ਲੇਵੇ ਦੀ ਗੱਲ ਕਰ ਲਓ ਤੇ ਪਿੱਛੋਂ ਥਣੇ ਦੀ ਵਿੱਥੀ ਵੇਖ ਲਓ, ਐ ਕੱਲਾ ਕੱਲਾ ਥਣ ਫਾੜੀ ਵਾਲਾ ਚੱਡਾ ਜੇ ਝੋਟੀ ਦਾ। ਤੇ ਅੱਗੋਂ ਲੇਵੇ ਦੀ ਗੱਲ ਕਰ ਲਈਏ ਤੇ ਕਰਮਾਂ ਵਾਲੀ ਨੂੰ ਅਗਲੇ ਪਾਸਿਓਂ ਲੇਵਾ ਵੀ ਬਾਹਲਾ ਲੱਗਾ ਤੇ ਮੂੰਹ ਵੀ ਦੋ ਦੰਦ ਆ, ਲੇਵਾ ਤਾਂ ਐਂ ਚੱਕੀ ਫਿਰਦੀ ਜਿਵੇਂ ਦੂਜੇ ਤੀਜੇ ਸੂਏ ਤੇ। ਮਿਲਕ ਪੈਪ ਵੇਖ ਲਓ ਮੈਂ ਨੂੰ ਲੱਗੀ ਕਿਹੜੀ ਆ, ਕਰ ਲਓ ਚੈੱਕ। ਤੇ ਕੱਦ ਵੱਡੇ ਦੀ ਆ, ਭਾਵੇਂ ਕੋਈ ਨਿਆਣਾ ਥੱਲੇ ਨਹੀਂ ਲੰਘ ਜਾ। ਤੁਸੀਂ ਆ ਵੀ ਜੀ ਜੱਜਮੈਂਟ ਕਰ ਹੀ ਜਾਓ, ਕੋਈ ਐ ਨਹੀਂ ਹੈਗਾ ਵੀ ਕੋਈ ਛੋਟੀ ਝੋਟੀ ਆ, ਫੁੱਲ ਹਾਈਟ ਦੀ। ਝੋੜਾ ਨੂੰ ਪਤਾ ਨੂੰ ਕਰ ਮੜੀ ਜੀ, ਐ ਜ਼ੈਡ ਬਲੈਕ ਕਾਲੀ ਆ ਝੋਟੀ।
ਅਜੇ ਟਾਈਮ ਕੁਛ ਨਹੀਂ ਆ, ਪੁੱਟ ਪਿੱਛੇ ਨੂੰ ਲੱਤ ਪਟਾ ਮੜੀ ਇਹਦੀ। ਅਜੇ ਟਾਈਮ ਕੁਛ ਨਹੀਂ ਆਇਆ, ਜਦੋਂ ਕੱਟੀ ਸ਼ਾਮਾਂ ਪੈਣਗੀਆਂ ਕੁਛ ਹੋਰ ਹੀ ਗੱਲਾਂ ਕਰਾਊ। ਤੇ ਠੰਡੀ ਸੀਲ ਇੰਨੀ ਕਿ ਅੰਤ ਬੰਨੇ ਕੋਈ ਨਹੀਂ।
ਹਾਂ।
ਬਿਲਕੁਲ ਪਸਮਾਈ ਤੁਹਾਡੇ ਸਾਹਮਣੇ, ਕੋਈ ਇਹ ਨਹੀਂ ਹੈ ਵੀ ਮੱਝਾਂ ਰੋਕ ਕੇ ਵੀਡੀਓ ਬਣਾਈ ਹੈ, ਡੰਗ ਦੀ ਵੀਡੀਓ ਸਾਹਮਣੇ ਤੁਹਾਡੇ ਬੱਚੇ ਲਾ ਕੇ ਮਈਆਂ ਜੋ ਬਣਨੇ ਨਾ ਪਸਮਾਈਆਂ। ਤੇ ਕਰ ਲਓ ਝੋਟੀ ਦੇ ਦਰਸ਼ਨ। ਹੈ ਰਿੰਗ ਸਿੰਗ, ਤਾਜੀ ਸੂਈ ਸਵਾਈ ਤੇ ਚੰਗੀ ਚੋਣ ਪਸਮਾ ਦੀ, ਐ ਮੋਟੀ ਮੋਟੀ ਧਾਰ। ਤਾਂ ਰੇਟ ਜਿਹੜੇ ਅੱਜ ਕਰਨੇ ਨਾ, ਰੇਟ ਇਹ ਕਰਨੇ ਅੱਜ ਤੋਕੜਾਂ ਵਾਲੇ ਰੇਟ ਕਰਨੇ, ਪਿਓਰ ਹਰਿਆਣੇ ਦੀਆਂ ਮਈਆਂ ਵਾ। ਵੇਖੋ ਲੇਵੇ ਥਣ ਕੱਲਾ ਕੱਲਾ ਆਰਡਰ ਵੇਖੋ, ਫਾੜੀ ਵਾਲਾ ਚੱਡਾ, ਵੱਡਾ ਕੱਦ ਕਾਠ, ਵੱਡੇ ਢਾਂਚੇ ਦੀ ਤੇ ਮਿਲਕ ਪੈਪ ਇਧਰੋਂ ਵੇਖ ਲਓ ਤੇ ਥਣ ਵੇਖੋ ਇਧਰੋਂ ਵੀ ਨੋਕ ਵਾਲਾ ਲੱਗਾ ਹੈ। ਆ ਗਾੜ ਦੀ ਕੱਟੀ ਦੁੱਧ ਕੱਢ ਦੂ ਆਰਾਮ ਨਾਲ ਢਾਈ ਤਿੰਨ ਕਿਲੋ। ਤੇ ਜੇ ਇਹਦੇ ਮੁੱਲ ਦੀ ਅੱਜ ਗੱਲ ਕਰ ਲਈਏ ਤੇ ਮੁੱਲ ਬਿਲਕੁਲ ਅੱਜ ਨਾਰਮਲ ਰੇਟ ਆ ਬਿਲਕੁਲ, ਕਿਉਂਕਿ ਇਲੈਕਸ਼ਨ ਚੱਲਦੀ ਪਈ ਆ, ਰੇਟ ਜਮਾਂ ਮੰਦਿਆਂ ਵਾਲੇ ਦੇਣੇ ਹੁਣ ਅਸੀਂ ਵੀ। ਤੇ ਖਾਂਦੀ ਖਾਂਦੀ ਵੀ ਫੁੱਲ ਆ। ਤੇ ਬਾਕੀ ਇਹ ਮੱਝਾਂ ਤੂੜੀ ਵਾਲੀਆਂ, ਕਿ ਪੱਠਾ ਪੱਠਾ ਪਾਉਣ ਦੀ ਲੋੜ ਨਹੀਂ ਹਰਿਆਣੇ ਦੀਆਂ। ਤੇ ਰੇਟ ਦੀ ਗੱਲ, ਰੇਟ ਜੋਬਣਾ ਕਿੰਨਾ ਕਰਦੀ ਅੱਜ? ਜਾਇਜ਼ ਹੀ ਕਰਦੀ ਏ?
ਦੋ। ਦੋ।
ਨਹੀਂ ਜੋਬਣਾ ਦੋ ਨਹੀਂ ਕਰਨਾ ਕੱਟੀ ਦਾ ਰੇਟ।
ਕੱਤੀ।
ਜੋਬਨ ਵੀ ਸਾਡੇ ਵੱਲ ਰਹਿ ਰਹਿ ਕੇ ਰੇਟ ਜ਼ਿਆਦਾ ਕਰਨ ਡਿਆ ਵੇ।
ਆ। ਆ ਦੋ ਕੱਤੀ। ਆ।
ਠੰਡੀ ਠੰਡੀ ਦਾ ਬੜੀ ਆ, ਠੰਡੀ ਤੇ ਭਾਵੇਂ ਜਿੱਦਾਂ ਮਰਜ਼ੀ ਬਹਿ ਜੇ ਜੋਬਨ।
ਆ। ਆ।
ਜੋਬਨ ਇੱਕ ਇੱਕ ਧਾਰ ਹੀ ਮਾਰਦੇ ਥੱਲੇ, ਚੈੱਕ ਕਰਾ ਦੇ ਵੀਰਾਂ ਨੂੰ ਵੀ ਚਵਾਈ ਕਿੱਦਾਂ ਦੀ ਹੈ।
ਆ।
ਲਓ ਜੋਬਨ ਦੀ ਪੁੱਠੀ ਚਵਾਈ, ਜੋਬਨ ਪੁੱਠੇ ਕੰਮ ਬਹੁਤ ਕਰਦਾ। ਬਸ ਕਰ, ਅਗਲੇ ਪਾਸੇ ਵੀ ਪੁੱਤ, ਅਗਲੇ ਥਣਾਂ ਚੋਂ ਮਾਰਦੇ, ਚੈੱਕ ਕਰਾ ਦੇ ਮੇਰਾ ਪੁੱਤ।
ਹਾਂ। ਹੂੰ।
ਲਓ ਜੀ,
ਹੂੰ।
ਚਵਾਈ ਬੜੀ ਫੋਕੀ ਭੋਲੀ ਪੋਲੀ ਆ ਨਾ, ਜਮਾ ਪੋਲੀ।
ਹਾਂਜੀ। ਪੱਕਾ।
ਲੈ ਜੋਬਨ ਰੇਟ ਕਿਵੇਂ ਕਰਦੇ ਫਿਰ ਅੱਜ? ਤੇਰੇ ਆ ਤੂੰ ਰੇਟ ਕਰਦੇ ਆ ਝੋਟੀ ਦਾ ਜਾ ਅੱਜ।
ਦੋ।
ਲਓ ਜੋਬਨ ਦਾ ਕਰਦਾ ਜੇ ਰੇਟ ਦੋ ਲੱਖ ਰੁਪਈਆ,
ਦੋ। ਦੋ ਇਕੱਤੀ।
ਤੇ ਆਪਾਂ ਨਹੀਂ ਅੱਜ ਦੋ ਲੱਖ ਕਰਨਾ।
ਹਾਂ।
ਬਾਹਲੀ ਵੱਡੀ ਆ, ਲਾਗੇ ਖੜ ਕੇ ਜੋਬਨ ਦੱਸ ਦੇ, ਕੋਈ ਛੋਟੀ ਨਹੀਂ ਹੈਗੀ।
ਇਕੱਤੀ।
ਹਾਂ ਲਾਗੇ ਖੜ੍ਹਿਆਂ ਵੀ ਜੋਬਨ ਦੱਸਦੇ ਆ, ਜੋਬਨ ਦੇ ਮੋਢਿਆਂ ਦੇ ਬਰਾਬਰ ਦੀ ਕੱਟੀ ਆ, ਬਾਹਲੀ ਚੰਗੀ ਅਸਲ ਚੀਜ਼ ਆ।
ਇਕੱਤੀ।
ਤੇ ਮੁੱਲ ਕੱਟੀ ਦਾ ਜਿਹੜਾ ਜੇ ਨਾ ਅੱਜ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ। ਤੇ ਇਹ ਚੀਜ਼ਾਂ ਨਹੀਂ ਜੇ ਮਿਲਦੀਆਂ, ਇੱਕ ਲੱਖ ਤੀਹ ਹਜ਼ਾਰ ਰੁਪਈਏ ਦੀ ਝੋਟੀ ਆ, ਬਹੁਤ ਜ਼ਿਆਦਾ ਚੰਗੀ ਝੋਟੀ, ਐ ਨਸਲ ਜਾਤ ਕੁਆਲਿਟੀ ਵਾਲੀ ਝੋਟੀ। ਤੇ ਸਿੰਗ ਵੀ ਰਿੰਗ ਲੱਗਾ ਤੇ ਬੇਲ ਬੇਲੇ ਬਾਹਲੀ ਲੰਮੀ ਤੇ ਮਾਨ ਸਮਾਨ ਜੋ ਆਪਣਾ ਫੁੱਲ ਕਰ ਦਿਆਂਗੇ ਅੱਜ। ਬਸ ਡਾਊਨ ਵਾਲੀਆਂ ਗੱਲਾਂ ਕਰ ਬਸ, ਜਿੱਦਾਂ ਪਿਛਲੀ ਵੀਡੀਓ ਪਿਆਰ ਮਿਲਿਆ ਨਾ, ਵੀਡੀਓ ਪੈਂਦਿਆਂ ਸਾਰੀ ਮੱਝਾਂ ਸਾਰੀਆਂ ਵਿਕ ਗਈਆਂ, ਐਵੇਂ ਦਾ ਰੇਟ ਹੀ ਅੱਜ ਕਰਤਾ।
ਹਾਂਜੀ। ਹਾਂ, ਇਕੱਤੀ।
ਤੇ ਬਾਕੀ ਮੇਰਾ ਵੀਰ ਭਰਾ ਤਸੱਲੀ ਤੇ ਲੈ ਜੇ, ਚੋਣ ਪਸਮਾ ਇੱਕ ਨੰਬਰ, ਕੱਟੀ ਦੁੱਧ ਆਰਾਮ ਨਾਲ ਚੌਦਾਂ ਕਿਲੋ ਆਰਾਮ ਨਾਲ ਦੁੱਧ ਚਵਾ ਦੂਗੀ। ਅੱਜ ਵੀ ਝੋਟੀ ਕੋਲ ਦੁੱਧ ਹਾਜ਼ਰ ਆ, ਕੋਈ ਕਹਿਣ ਦੀਆਂ ਗੱਲਾਂ ਨਹੀਂ। ਦੋ ਡੰਗ ਨਹੀਂ ਤਿੰਨ ਡੰਗ ਤਸੱਲੀ ਕਰਕੇ ਖੜੇ ਤੇ ਚੈੱਕ ਕਰ ਲਓ ਝੋਟੀ ਦਾ ਪਿੜ ਪੁੱਠਾ ਹੈ ਸਿੱਧੀ ਗਾਡਰ ਵਰਗੀ। ਇਹ ਨਸਲ ਆ ਜੈਡ ਬਲੈਕ ਕਾਲੀ। ਆ ਜਾ ਪੁੱਤ, ਦੂਜੀ ਨੰਬਰ ਤੇ ਆ ਜਾ।
ਦੋ।
ਪਹਿਲਾਂ ਕਰੋ ਜੀ ਬੱਚਾ ਚੈੱਕ। ਕੱਟਾ ਦੇ ਮਗਰ ਬਿਲਕੁਲ ਤਾਜੀ ਸੂਈ ਆ, ਜਿਹਨੂੰ ਤਾਜੀ ਸੂਈ ਕਹਿ ਦੋ।
ਕਾ।
ਇੱਕ ਤਾਜੀ ਸੂਈ ਹੁੰਦੀ ਵੀਹਾਂ ਦਿਨਾਂ ਦੀ, ਇੱਕ ਤਾਜੀ ਸੂਈ ਹੁੰਦੀ ਮਹੀਨੇ ਦੀ, ਇੱਕ ਤਾਜੀ ਸੂਈ ਹੁੰਦੀ ਦਸਾਂ ਦਿਨਾਂ ਦੀ। ਇਹ ਸਿਰਫ ਦਸਾਂ ਦਿਨਾਂ ਤੋਂ ਅੰਦਰ ਦੀ ਸੂਈ ਆ, ਸੱਤਾਂ ਅੱਠਾਂ ਦਿਨਾਂ ਦੀ ਲਾ ਲਓ ਜਾਂ ਛੇਆਂ ਦੀ ਲਾ ਲਓ। ਤੇ ਸਿੰਗ ਇਹਦਾ ਵੀ ਚੈੱਕ ਕਰ ਲਓ, ਰਿੰਗ ਸਿੰਗ ਆ ਛੋਟਾ ਤੇ ਰੀਜਨਲ ਮੂੰਹ ਦੋ ਦੰਦ ਆ ਕੱਟੀ ਰੀਜਨਲ।
ਹੂੰ।
ਕਹਿਣ ਦੀਆਂ ਗੱਲਾਂ ਨਹੀਂ ਆ, ਤਸੱਲੀ ਕਰਵਾ ਦਾਂਗੇ ਜੇ ਸ਼ੱਕ। ਪਹਿਲਾਂ ਮੈਂ ਇਹਦਾ ਦੰਦ ਚੈੱਕ ਕਰੇ, ਫਿਰ ਮੇਰਾ ਵੀਰ ਕੋਈ ਮੈਂ ਨੂੰ ਹੱਥ ਪਾਏ, ਸੌਦਾ ਫਿਰ ਆਪਣੇ ਨਾਲ ਕਰੇ ਮੈਂ ਦਾ। ਤੇ ਜੇ ਇਹਦੇ ਲੇਵੇ ਦੀ ਗੱਲ ਕਰ ਲਈਏ ਤੇ ਲੇਵਾ ਦਾ ਕਰਮਾਂ ਵਾਲੀ ਨੂੰ ਵੀਹ ਕਿਲੋ ਵਾਲਾ ਲੇਵਾ ਲੱਗਾ। ਵੇਖੋ ਆ ਦੋਂਦੀ ਕੱਟੀ ਆ, ਨਾੜਾਂ ਵਾਲਾ ਆਰਡਰ ਤੇ ਕੱਲਾ ਕੱਲਾ ਥਣ ਤੇ ਜੋਸ਼ ਵੇਖੋ ਤੇ ਪਸਮਾਈ ਤੁਹਾਡੇ ਸਾਹਮਣੇ। ਕਰੋ ਜਰਾ ਚੈੱਕ, ਉਹ ਮਿਲਕ ਪੈਪ ਵੇਖੋ, ਐ ਇੱਕ ਦੇ ਮੋਟਰ ਜਿੱਡੀ ਪੈਪ ਆਉਂਦੀ ਪਈ ਹੈ, ਜਿਹਦਾ ਪਾਣੀ ਵਾਲੀ ਆਉਂਦੀ ਹੁੰਦੀ, ਜਿੱਦਾਂ ਛੋਟੀ ਮੋਟਰ ਘਰ ਵਾਲੀ ਨੂੰ ਲਾਈ ਨਹੀਂ ਹੁੰਦੀ ਪੈਪ, ਇਦਾਂ ਦੀ ਪੈਪ ਆਉਂਦੀ ਪਈ ਆ। ਐ ਕੋਈ ਥਣ ਨੂੰ ਕੁੰਡੀ ਨਹੀਂ ਆ, ਸਿੱਧੇ ਸੁੰਬਿਆਂ ਵਰਗੇ ਥਣ ਤੇ ਚਵਾਈ ਮੋਟੀ ਮੋਟੀ ਤੇ ਚੱਡੇ ਦੇ ਨਾੜਾਂ ਚੈੱਕ ਕਰੋ ਵੀ ਨਾੜਾਂ ਕਿਹੜੀਆਂ ਲੱਗੀਆਂ। ਇੱਕ ਐ ਪੂਰਾ ਬਿਜਲੀ ਘਰ ਬਣਿਆ ਪਿਆ, ਬਿਜਲੀ ਘਰ ਝੋਟੀ ਦੀ। ਖੋਲ ਪੁੱਤ ਜੋਬਣਾ, ਕਰਵਾ ਦੇ ਦਰਸ਼ਨ ਦੀ ਝੋਟੀ ਦੇ ਪਿੱਛੋਂ ਨੂੰ ਹਿੱਕ ਪੁੱਤ ਝੋਟੀ ਦੇ। ਆਹ ਵਾ ਕੱਟੀ ਦੋਂਦੀ, ਕਹਿਣ ਦੀਆਂ ਗੱਲਾਂ ਨਹੀਂ।
ਕੱਤੀ। ਹੂੰ।
ਖੋਲ ਪੁੱਤ, ਖੋਲ ਖੋਲ। ਇਹ ਆ ਦੋਂਦੀ, ਇਹ ਮੰਨਣਾ ਨਹੀਂ ਕਿਸੇ ਨੇ। ਕਮੈਂਟਾਂ 'ਚ ਲੋਕੀ ਕਹਿਣਗੇ ਵੀ ਨਹੀਂ ਦੋਂਦੀ, ਤਸੱਲੀ ਕਰਾਵਾਂਗੇ ਦੰਦਾਂ ਦੀ। ਤੇ ਤੇ ਲੇਵਾ ਆਰਡਰ ਨਹੀਂ ਜੇ ਮਿਲਦਾ, ਇਹ ਸੌ ਦੇ ਵਿੱਚੋਂ ਵੀ ਇੱਕ ਦੋ ਨੂੰ ਲੱਗਾ ਹੁੰਦਾ ਵਾ ਇਹ ਵਾਲਾ ਆਰਡਰ। ਅੱਜ ਮੇਰੀ ਕੱਟੀ ਕੋ ਪੰਦਰਾਂ ਕਿਲੋ ਦੁੱਧ ਹਾਜ਼ਰ ਆ ਚੋਣ ਵਾਲਾ, ਕੋਈ ਦੋ ਡੰਗ ਚੋਲੇ, ਤਿੰਨ ਡੰਗ ਚੋਲੇ ਆ, ਤਸੱਲੀ ਕਰਕੇ ਭੇਜਾਂਗੇ ਮੈਂ ਦੀ।
ਕੱਤੀ।
ਕਰਵਾ ਦੇ ਪੁੱਤ ਦਰਸ਼ਨ।
ਹਾਂ। ਕੱਤੀ।
ਆ ਜਾ ਆ ਜਾ ਪੁੱਤ, ਆ ਜਾ ਆ ਜਾ ਆ ਜਾ, ਕਰਵਾ ਦੇ ਕਰਵਾ ਦੇ। ਤੋਰ ਫਿਰ, ਤੋਰ ਦੇ ਪਰੇ, ਤੋਰ ਦੇ ਪੁੱਤ, ਤੋਰ ਦੇ ਮੇਰਾ ਪੁੱਤ। ਕਰ ਲਓ ਚੈੱਕ ਜਰਾ ਕੱਟੀ ਨੂੰ ਐ ਦੂਰੋਂ ਜੱਜਮੈਂਟ, ਕੋਈ ਝੂਮ ਨਹੀਂ ਕਰਨਾ, ਕੁਛ ਨਹੀਂ ਕਰਨਾ। ਸੋਹਣਾ ਦੂਰੋਂ ਹੀ ਦਿਖਦਾ, ਟੌਪ ਦਾ ਨਗੀਨਾ, ਦੋਂਦੀ ਕੱਟੀ, ਰੀਜਨਲ ਸਿੰਗ ਤੇ ਕੱਦ ਨਹੀਂ ਬਾਹਲਾ ਵੱਡਾ ਤੁਹਾਨੂੰ ਕਹਿ ਦਈਏ ਤੇ ਨਾ ਬਾਹਲਾ ਛੋਟਾ, ਜਿੰਨਾ ਝੋਟੀ ਨੂੰ ਹਾਈਟ ਚਾਹੀਦੀ ਆ। ਬਹੁਤ ਵਧੀਆ ਝੋਟੀ ਆ, ਕੋਈ ਛੋਟੀ ਨਹੀਂ ਆ, ਪਿੜ ਪੁੱਠੇ ਦੀ ਚੜਾਈ ਵਾਲੀ ਆ। ਇੱਕ ਖੜੀ ਜੀ ਲੱਤ ਵਾਲੀ ਹੁੰਦੀ, ਉਹ ਚੀਜ਼ ਨਹੀਂ ਹੈਗੀ ਝੋਟੀ ਦਾ। ਕੱਦ ਬਹੁਤ ਸੋਹਣਾ, ਬਹੁਤ ਵਧੀਆ, ਪਰ ਬ੍ਰਾਂਡ ਆ ਇੱਕ ਦੋਂਦੀ ਕੱਟੀ। ਅਗਲੇ ਸੂਏ ਨੂੰ ਵੇਖਿਓ ਕਿੱਥੇ ਜਾਂਦੀ ਆ। ਲੇਵਾ ਵੇਖ ਲਓ ਕਰਮ ਵਾਲੀ ਨੂੰ ਕਿਵੇਂ ਲੱਗਾ ਪਿਆ, ਖੰਡ ਵਾਲੀ ਬੋਰੀ ਜਿੱਡਾ ਲੇਵਾ। ਤੇ ਫਿਰ ਜੇ ਆਰਡਰ ਦੀ ਗੱਲ ਕਰ ਲਈਏ ਤੇ ਜੇ ਥਣਾਂ ਦੀ ਗੱਲ ਕਰ ਲਓ, ਵੇਖੋ ਵਿੱਥੀਆਂ ਵੇਖੋ ਥਣਾਂ ਦੀਆਂ, ਐ ਫੁੱਟ ਫੁੱਟ ਦੀ ਵਿੱਥੀ ਤੇ ਕੱਲਾ ਕੱਲਾ ਥਣ ਜਿਹਾ ਵੇਖੋ, ਆਹ ਅਡਰ ਵੇਖੋ, ਆ ਕਰੋ ਚੈੱਕ ਅਡਰ ਦੇ ਦਰਸ਼ਨ ਜਰਾ। ਐ ਸੂਲ ਨੂੰ ਚਾੜੀ ਫਿਰਦੀ ਚੱਡਾ ਤੇ ਬਿਲਕੁਲ ਤਾਜੀ ਸੂਈ ਆ। ਇਹ ਨਾ ਚੌਰਸ ਚੱਡਾ, ਜਿਵੇਂ ਚੌਰਸ ਨਹੀਂ ਹੁੰਦਾ, ਚੌਰਸ ਆ ਬਿਲਕੁਲ, ਚਾਰ ਸਪੇਰਵੇਂ ਜਿੱਦਾਂ ਗੁਣੀਆਂ ਵਿੱਚ ਹੁੰਦਾ, ਉਨੀ ਚੜਾਈ ਉਨੀ ਲੰਬਾਈ, ਐ ਪੂਰਾ ਪ੍ਰਕਾਰ ਦੇ ਨਾਲ ਜਿਹੜਾ ਕੋਣ ਵਗਿਆ ਹੁੰਦਾ ਐਵੇਂ ਵਗਿਆ ਪਿਆ ਚੱਡੇ ਦਾ। ਡਿਜ਼ਾਈਨ ਵੇਖ ਲਓ ਝੋਟੀ ਦਾ, ਤੇ ਇਧਰੋਂ ਅਡਰ ਵੇਖ ਲਓ, ਜਿੱਧਰੋਂ ਦੀ ਮਰਜ਼ੀ ਝੋਟੀ ਦਾ ਅਡਰ ਵੇਖ ਲਓ, ਐ ਦੋ ਦੋ ਫੁੱਟ ਬਾਹਰ ਹੀ ਤੁਰੀ ਫਿਰਦੀ ਆ। ਚੈੱਕ ਕਰ ਲਓ ਜਰਾ ਕੁ। ਇਹ ਨਹੀਂ ਗੱਲ ਵੀ ਲੇਵਾ ਮੂਹਰੇ ਨਹੀਂ, ਲੇਵਾ ਮੂਹਰੇ ਵੀ ਬਹੁਤ ਆ ਕੱਟੀ ਤੇ ਲੇਵਾ ਪਿਛਾਂਹ ਨੂੰ ਲੇਵਾ ਵੀ ਖੁੱਲੇ ਅਡਰ ਦੀ ਆ। ਤਾਂ ਅੱਜ ਪੰਦਰਾਂ ਕਿਲੋ ਤਸੱਲੀਆਂ ਕਰਵਾ ਦਾਂਗੇ। ਇਧਰੋਂ ਹੀ ਚੈੱਕ ਕਰ ਲਓ ਨਾੜਾਂ, ਆਹ ਇਹ ਸਰਪੰਚ ਡੇਅਰੀ ਫਾਰਮ ਦੇ ਨਾੜਾਂ, ਬਿਜਲੀ ਘਰ ਵਾਲਿਆਂ ਦਾ ਸਿੱਧਾ ਹੀ ਕਨੈਕਟ ਆ ਸਾਡਾ। ਵੇਖੋ, ਆਹ ਵੇਖੋ, ਇੱਧਰ ਪਾਈਪ ਲਾਈਨ ਵੇਖੋ, ਇਹਦਾ ਜੋਬਣਾ ਪਾਈਪ ਲਾਈਨ ਆ ਪਈ ਪਈ ਆ, ਜਿਵੇਂ ਵਾਇਰਿੰਗ ਦੇ ਪੈਪ ਲੈਂਟਰ 'ਚ ਪਾਏ ਹੁੰਦੇ ਆ, ਐ ਆਉਂਦੀਆਂ ਪਾਈਪ ਲਾਈਨਾਂ ਸਿੱਧੀਆਂ ਮਿਲਕ ਪਾਈਪ ਲਾਈਨਾਂ।
ਹਾਂਜੀ ਹਾਂਜੀ। ਹਾਂ ਕੀਤਾ। ਹਾਂਜੀ ਹਾਂਜੀ।
ਤੇ ਇਹਦੀ ਬਰੂਟੀ ਬਰੂਟੀ ਬਹੁਤ ਜ਼ਿਆਦਾ ਸੋਹਣੀ ਹੈ ਕੱਟੀ ਦੇ ਟੈਗ ਪਿਆ। ਮੇਰਾ ਵੀਰ ਭਾ ਤਸੱਲੀ ਕਰ ਲੇ ਵੀ ਕਿਹੜੇ ਇਲਾਕੇ ਦੀ, ਅਸੀਂ ਨਹੀਂ ਇਲਾਕਾ ਦੱਸਣਾ, ਸਰਚ ਮਾਰ ਕੇ ਦੱਸੇ ਵੀ ਇਲਾਕੇ ਕਿਹੜੇ ਦੀ ਆ। ਵੇਖੋ ਟੈਗ ਤੇ ਵੀ ਮਾਰ ਦਿੰਦੇ ਆਪਾਂ। ਤੇ ਰਿੰਗ ਸਿੰਗ ਬਿਲਕੁਲ ਛੋਟਾ, ਛੋਟੀ ਬੂਥੀ ਦੀ ਤੇ ਦੁੱਧ ਦੀ ਖਾਣ ਆ। ਤੇ ਰੇਟ ਇਹਦਾ ਵੀ ਅੱਜ ਬਿਲਕੁਲ ਨਾਰਮਲ ਹੀ ਕਰਾਂਗੇ, ਪਰ ਝੋਟੀ ਦੇ ਦਰਸ਼ਨ ਕਰ ਲਓ ਵੀ ਝੋਟੀ ਚੀਜ਼ ਕੀ ਆ। ਜੀ ਕਰਦਾ ਵੀਡੀਓ ਬਾਹਲੀ ਲੰਮੀ ਲੰਮੀ ਬਣਾਉਣ ਨੂੰ ਕਿ ਫਿਰ ਵੀਰਾਂ ਕਹਿ ਦੇਣਾ ਵੀ ਵੀਡੀਓ ਬਾਹਲੀ, ਦੋ ਮਿੰਟ ਦੀ ਵੀਡੀਓ ਜਾਂ ਪੰਜ ਮਿੰਟ ਦੀ ਤੁਸੀਂ ਅੱਧੇ ਘੰਟੇ ਦੇ ਖਿੱਚ ਕੇ ਲੈ ਜਾਂਦੇ। ਤੇ ਚੜਾਈ ਚੜਾਈ ਦੀ ਗੱਲ ਕੀ, ਜੁਬਣਾ ਲਾ ਕੇ ਖੜ ਕੇ ਦੱਸਦੇ ਵੀਰਾਂ ਨੂੰ ਵੀ ਕੱਦ ਕਿੱਡਾ ਕੁ ਝੋਟੀ ਦਾ, ਛੋਟੀ ਨਹੀਂ ਹੈਗੀ ਆਖੋ ਵੀ ਛੋਟੀ ਝੋਟੀ ਹੈਂ, ਜੋਬਨ ਦੀ ਕੱਛ ਦੇ ਬਰਾਬਰ ਆਉਂਦੀ, ਕੋਈ ਜੋਬਨ ਦਾ ਕੱਦ ਵੀ ਬਥੇਰਾ ਹੀ ਆ, ਕੋਈ ਜੋਬਨ ਵੀ ਛੋਟਾ ਛੋਟਾ ਨਹੀਂ ਹੈਗਾ।
ਹਾਂਜੀ
ਤੇ ਚੜਾਈ ਚੜਾਈ ਤੇ ਜੋਬਣਾ ਗੱਲ ਵਿਖਾ ਦੇ, ਚੜਾਈ ਦਾ ਬਾਹਲੀ ਚੜਾਈ ਖੁੱਲੀ ਹਨਾ, ਹੈਂ ਬਾਂਹ ਮਾਰਿਆ ਉਧਰੇ ਪਾਸੇ ਔਖੀ ਜਾਂਦੀ ਜੋਬਨ ਦੀ।
ਹਾਂਜੀ। ਹਾਂ
ਐ
ਹਾਂ
ਐ ਤਿੰਨ ਮੀਟਰ ਝੋਟੀ ਚੌੜੀ ਪਈ ਐ ਬਿਲਕੁਲ, ਤੇ ਸਿੱਧੀ ਗਾਡਰ ਵਰਗੀ ਵੇਖੋ। ਤੇ ਇਹੋ ਜਿਹੀਆਂ ਝੋਟੀਆਂ ਅਸੀਂ ਆਪ ਦੀਵਾਲੀ ਦੇ ਵਾਸਤੇ ਖਰੀਦਣੀਆਂ ਵਾ, ਪਰ ਢਾਈ ਢਾਈ ਤਿੰਨ ਤਿੰਨ ਲੱਖ ਦੀਆਂ ਅਸੀਂ ਆਪ ਖਰੀਦਣੀਆਂ ਪਿੱਛੋਂ ਹੋਰ ਅੱਜ ਤੋਂ ਵੀਹਾਂ ਪੰਜੀਆਂ ਦਿਨਾਂ ਨੂੰ।
ਹਾਂ। ਹੂੰ।
ਤੇ ਅੱਜ ਤਾਂ ਵੇਖ ਲਓ, ਕਰ ਲਓ ਝੋਟੀ ਦੇ ਦਰਸ਼ਨ ਇੱਕ ਵਾਰੀ, ਅਸੀਂ ਤਸੱਲੀ ਕਰਾਉਣੀ ਆ, ਕਿਉਂਕਿ ਦੂਰੋਂ ਭਰਾ ਨੇੜੇ ਨਹੀਂ ਵੀ ਕੈਮਰਾ ਉਧਰ ਉਧਰ ਘੁਮਾ ਦੇਣਾ, ਹਰ ਚੀਜ਼ ਵਿਖਾਉਣੀ। ਵੇਖੋ ਉਹ ਫੇਰ ਵੇਖੋ, ਸਰਚ ਮਾਰ ਕੇ ਪਹਿਲਾਂ ਟੈਗ ਦੀ ਚੈੱਕ ਕਰ ਲਿਓ ਵੀ ਝੋਟੀ ਦੇ ਕਿਹੜਾ ਟੈਗ ਲੱਗਾ। ਤੇ ਬੱਚਾ ਵੀ ਬੜਾ ਸੋਹਣਾ ਮਗਰ ਕੱਟਾ ਦੇ ਮਗਰ, ਤੇ ਬੇਲ ਦੀ ਬਾਹਲੀ ਲੰਮੀ ਲੰਮੀ ਆ।
ਤਾਂ ਰੇਟ ਇਹਦਾ ਵੀਰ ਜੀ ਬਿਲਕੁਲ ਨਾਰਮਲ ਕਰਾਂਗੇ ਕਰਾਂਗੇ ਵੀਰ ਜੀ ਫੋਨ ਤੇ ਰੇਟ ਇਹਦਾ। ਰੇਟ ਕੋਈ ਬਾਹਲਾ ਨਹੀਂ ਹੈਗਾ, ਕੋਈ ਦੋ ਲੱਖ ਕੋਈ ਢਾਈ ਲੱਖ ਆ, ਰੇਟ ਬਿਲਕੁਲ ਨਾਰਮਲ ਆ। ਪਰ ਦੋਂਦੀ ਕੱਟੀ ਦਾ ਰੇਟ ਜਿਹੜਾ ਅੱਜ ਬਿਲਕੁਲ ਨਾਰਮਲ ਰੇਟ ਦੇ ਦਾਂਗੇ ਦੋਂਦੀ ਕੱਟੀ ਦਾ। ਤੇ ਪੰਦਰਾਂ ਕਿਲੋ ਦੁੱਧ ਚੋਣ ਵਾਲਾ, ਕਹਿਣ ਦੀਆਂ ਗੱਲਾਂ ਨਹੀਂ ਵੀ ਚਵਾ ਜੂਗੀ ਜਾਂ ਦੇ ਜੂਗੀ, ਅੱਜ ਤਿਆਰ ਆ, ਬਿਲਕੁਲ ਹਾਜ਼ਰ ਆ। ਆ ਕਰ ਲਓ ਚੈੱਕ ਜਰਾ ਅਡਰ ਝੋਟੀ ਦਾ, ਹੈਂ ਬਿਲਕੁਲ ਵੇਖੋ, ਕਰੋ ਚੈੱਕ ਜਰਾ, ਇਹ ਕੱਟੀ ਦੇ ਕਰੋ ਦਰਸ਼ਨ। ਕਿਤੇ ਜੜਵਾ ਇਹ ਦੋ ਜਣੇ ਨੂੰ, ਇੱਕ ਇਹਨੇ ਉੱਧਰ ਬਹਿ ਕੇ ਚੋਣੀ ਪਊ, ਇੱਕ ਇੱਧਰ ਬਹਿ ਕੇ ਚੋਣੀ, ਇਦਾਂ ਦੀ ਝੋਟੀ ਆ। ਕਰੋ ਚੈੱਕ ਜਰਾ, ਇਹ ਤਸੱਲੀਆਂ ਹੀ ਕਰਾਉਣੀਆਂ ਬਿਲਕੁਲ। ਵੇਖੋ ਮਿਲਕ ਪੈ ਵੇਖੋ ਲੈਣ ਜਾਂਦੀ ਕਿਉਂ ਨਾ ਪੂਛ ਵੜ ਝੋਟੀ, ਦਰਸ਼ਨ ਕਰਾ ਦੇ ਵੀਰਾਂ ਨੇ ਕਿਤੇ ਆਉਣ ਨਾਲ ਮੰਗਾ ਲੈਂਦੇ ਦੂਰੋਂ ਨੇੜਿਓਂ, ਕਿਉਂਕਿ ਚੰਡੀਗੜ੍ਹ ਦੇ ਲੋਕ ਸਾਡੇ ਨਾਲ ਪਿਆਰ ਕਰਦੇ ਨੇ।
ਹਾਂਜੀ ਹਾਂਜੀ। ਹੈ।
ਮੋਹਾਲੀ ਵਾਲੇ, ਚੰਡੀਗੜ੍ਹ ਵਾਲੇ ਤੇ ਜੇ ਐਂਡ ਕੇ ਵਾਲੇ ਤੇ ਹੁਸ਼ਿਆਰਪੁਰੀਆਂ ਦਾ ਪਤਾ ਹੀ ਕੋਈ ਨਹੀਂ ਕਿਹੜੇ ਵੇਲੇ ਕੌਣ ਚ ਟਾਹ ਟਾਹ ਕਰਾ ਦੇਣੀ ਉਹਨਾਂ ਨੇ।
ਹੂੰ।
ਤੇ ਤਸੱਲੀਆਂ ਕਰਾ ਦੇ ਉਹਨਾਂ ਦੀਆਂ, ਉਹਨਾਂ ਨੂੰ ਇਹ ਨਾ ਸ਼ੱਕ ਜਾਪੇ ਵੀ ਸਰਪੰਚ ਡੇਅਰੀ ਫਾਰਮ ਦੇ ਕੈਮਰੇ ਨੇ ਤਸੱਲੀ ਨਹੀਂ ਕਰਾਈ। ਇੱਥੇ ਆਉਣ ਨੂੰ ਕੈਮਰਾ ਵੱਧ ਤਸੱਲੀ ਕਰਵਾਉਂਦਾ ਜੇ ਕਰਵਾਈ ਜਾਵੇ ਤੇ। ਤੇ ਕੱਲੀ ਕੱਲੀ ਚੀਜ਼ ਬਾਕੀ ਮੈਂ ਝੋਟੀ ਤੁਹਾਨੂੰ ਇੱਥੇ ਆਣ ਕੇ ਉੱਨੀ ਦੀ ਪੰਦਰਾਂ ਨਹੀਂ ਜਾਪੇਗੀ, ਸਤਾਰਾਂ ਜਾਪੇਗੀ ਇੱਥੇ ਆਣ ਕੇ, ਸਤਾਰਾਂ ਵੀ ਨਹੀਂ ਜਾਪੇਗੀ ਇੱਥੇ ਆਣ ਕੇ, ਇੱਕੀ ਜਾਪੇਗੀ। ਕਿਸੇ ਵੇਲੇ ਪਤਾ ਉੱਨੀ ਝੋਟੀ ਦੱਸ ਕੇ ਤੇ ਸਤਾਰਾਂ ਜਾਪਦੀ ਜਾਂ ਸੋਲਾਂ ਜਾਪਦੀ ਆ। ਤੁਸੀਂ ਇੱਥੇ ਆ ਜਾਓਗੇ ਨਾ, ਉੱਨੀ ਦੀ ਇੱਕੀ ਜਾਪੇਗੀ, ਉੱਨੀ ਦੀ ਇੱਕੀ ਜਾਪੇਗੀ, ਇਹ ਨਹੀਂ ਵੀ ਉੱਨੀ ਦੀ ਸਤਾਰਾਂ ਜਾਪੇਗੀ। ਕਿਸੇ ਵੇਲੇ ਵੀਡੀਓ 'ਚ ਉੱਨੀ ਚੀਜ਼ ਜਾਪਦੀ, ਮੁੜ ਕੇ ਸਤਾਰਾਂ ਰਹਿ ਜਾਂਦੀ ਘਰੇ ਆਣ ਕੇ। ਬੇਸ਼ੱਕ ਹੀ ਆਉਣ ਵਾਲੇ ਵੀਰ ਭਰਾ ਮੰਗਾਲੇ, ਚੋਣ ਪਸਮਾ ਦੀ ਗਰੰਟੀ ਹੋਊਗੀ, ਭਾਰ ਦੀ ਵੀ ਗਰੰਟੀ ਹੋਊਗੀ। ਪੰਦਰਾਂ ਕਿਲੋ ਨੱਟ ਦੁੱਧ ਚੋਣ ਵਾਲਾ ਹੋਊਗਾ, ਚੌਦਾਂ ਕਿਲੋ ਦੀ ਬੇਸ਼ੱਕ ਔੜ ਤੇ ਮੰਗਾ ਲਏ ਜਿਹਨੇ ਘਰੇ ਮੰਗਾਉਣੀ ਆ। ਠੀਕ ਹੈ ਜੀ। ਝੋਟੀ ਜਿਹੜਾ ਵੀਰ ਮੰਗਾਊ ਘਰੇ ਜਾ ਕੇ ਅਗਲੇ ਦੇ ਤਸੱਲੀ ਕਰਾ ਕੇ ਲਵਾ ਕੇ ਫਿਰ ਰੁਪਈਏ ਗਿਣਾਂਗੇ ਝੋਟੀ ਦੇ। ਤੇ ਜਿਹਨੇ ਉੱਦਾਂ ਤਸੱਲੀ ਕਰਨੀ ਆ ਉਹ ਪੰਜ ਤੋਂ ਪੰਜ ਕਰ ਸਕਦਾ ਆਪਣੇ ਘਰੇ ਆਣ ਕੇ ਵੀ ਫਾਰਮ ਤੇ। ਆ ਕਰ ਲਓ ਝੋਟੀ ਦੇ ਦਰਸ਼ਨ, ਐ ਬਿਲਕੁਲ ਜਾਣੂ ਵਰਗੀ ਕਾਲੀ ਤੇ ਇਹ ਅਡਰ ਨਹੀਂ ਜੇ ਮਿਲਦਾ ਦੋਂਦੀਆਂ ਕੱਟੀਆਂ ਨੂੰ। ਦੋ ਦੰਦ ਅਸੀਂ ਹੈਗੀ ਆ ਤੇ ਤਸੱਲੀ ਕਰਾ ਕੇ ਦਵਾਂਗੇ ਇੱਥੇ ਆਣ ਕੇ, ਕੋਈ ਚੌਗੀ ਕੋਈ ਛਿੱਗੀ ਨਹੀਂ ਨਿਕਲੇਗੀ। ਰੀਜਨਲ ਦੋ ਦੰਦ ਆ ਤੇ ਦੋ ਦੰਦ ਹੀ ਤੁਹਾਨੂੰ ਕਹਿ ਕੇ ਝੋਟੀ ਭੇਜੀ ਆ ਤੇ ਦੋ ਦੰਦ ਦੀ ਤਸੱਲੀ ਕਰਵਾ ਕੇ ਦਵਾਂਗੇ ਇਹਦੀ ਬਿਲਕੁਲ। ਦੋ ਨੰਬਰ ਦੇ ਕੱਟੀ ਆ ਇਹ। ਆ ਜਾਓ ਤੀਜੇ ਨੰਬਰ ਵਾਲੀ ਦੀ ਗੱਲ ਪੁੱਤ ਜੋ ਬਣਾ ਜਾ, ਇਹਦਾ ਵੀ ਚੈੱਕ ਕਰ ਲਓ। ਮਗਰ ਇਹਦਾ ਕੀ ਪੁੱਤ ਬੱਚਾ ਚੈੱਕ ਕਰ ਪਹਿਲਾਂ ਤਾਂ ਕੀ ਕੀ ਕੱਟਾ ਇਹਦੇ ਮਗਰ ਜੇ, ਤੇ ਇਹ ਵੀ ਕੋਈ ਦਸ ਕੁ ਦਿਨ ਬਾਰਾਂ ਦੀ ਸੂਈ ਆ।
ਕਾ ਕਾ ਹਾਂ।
ਤੇ ਸਿੰਗ ਦੇ ਇਹਦੇ ਵੀ ਦਰਸ਼ਨ ਕਰ ਲਓ।
ਆ ਰਿੰਗ ਸਿੰਗ ਤੇ ਮੂੰਹ ਵੀ ਦੋਂਦੀ ਆ। ਕਰ ਲਓ ਚੈੱਕ ਜਰਾ ਕਿਦਾ ਵੀ ਸਿੰਗ ਕੁਆਲਿਟੀ, ਸਿੰਗ ਦੀ ਨਹੀਂ ਮਾੜੀ ਮੈਂ ਲੈਣੀ। ਤੇ ਜੇ ਇਹਦੇ ਕੱਦ ਦੀ ਗੱਲ ਕਰ ਲਈਏ ਤਾਂ ਫੁੱਲ ਵੱਡਾ ਕੱਦ ਆ, ਫੁੱਲ ਹਾਈਟ ਜਿਹਨੂੰ ਕਹਿੰਦਾ ਨਾ, ਪੂਰੀ ਫੁੱਲ ਹਾਈਟ ਜਿਹਨੂੰ ਕਹਦੀ ਵੀ ਜਿਹਨੂੰ ਫੁੱਲ ਹਾਈਟ ਕਹਿੰਦੇ, ਉਹ ਕੱਦ ਵਾਲੀ ਝੋਟੀ ਆ। ਤੇ ਇਹਦੇ ਅਡਰ ਅਡਰ ਦੀ ਥਣਾਂ ਦੀ ਗੱਲ ਕਰ ਲਓ, ਕਰ ਲਓ ਥਣ ਥਣ ਚੈੱਕ ਜਰਾ ਝੋਟੀ ਦੇ। ਤੇ ਇਹ ਇਹਦਾ ਰੇਟ ਜਿਹੜਾ ਹੋਊ ਅੱਜ ਤੋਕੜਾਂ ਵਾਲਾ ਰੇਟ ਹੋਊਗਾ। ਐਡੀ ਵੱਡੀ ਝੋਟੀ ਨੂੰ ਤੋਕੜ ਵੇਚ ਦਿੰਦੇ ਅਸੀਂ ਇੰਨੇ ਇੰਨੇ ਰੁਪਈਆਂ ਦੀ, ਜਿਹੜਾ ਅੱਜ ਸੱਜਰਾਂ ਵਾਲਾ ਰੇਟ ਕਰਨਾ। ਖੋਲ ਜੋ ਆਪਣਾ ਪੁੱਤ, ਕਰਵਾ ਦੇ ਦਰਸ਼ਨ। ਤੇ ਚੜਾਈ ਚੜਾਈ ਦੀ ਵੇਖ ਲਓ। ਤੇ ਜੇ ਇਹਦੀ ਕੱਦ ਦੀ ਗੱਲ ਕਰ ਲਈਏ ਤੇ ਕੱਦ ਤਾਂ ਬਾਹਲਾ ਵੱਡਾ, ਜੋਬਨ ਨੂੰ ਲਾਗੇ ਖਿਲਾਰ ਕੇ ਦੱਸ ਦਾਂਗੇ। ਆਹ ਇਹਦਾ ਆਰਡਰ ਜੇ, ਆਹ ਇਹਦਾ ਆਰਡਰ ਜੇ, ਆਹ ਇਹਦਾ ਰਿੰਗ ਸਿੰਗ ਜੇ। ਤੇ ਚੜਾਈ ਚੜਾਈ ਵੇਖ ਲਓ, ਦੋਂਦੀ ਕੱਟੀ ਲੱਗੀ ਤੇ ਕੱਦ ਤਾਂ ਬਾਹਲਾ ਵੱਡਾ ਲੱਗਾ। ਬੰਦੇ ਪੁੱਤ ਪੰਦਰਾਂ ਦੇ। ਆਹ ਕੱਟੀ ਨੂੰ ਲੱਗਾ ਜੇ ਲੇਵਾ ਤੇ ਚੋਣ ਚੋਣ ਲੱਗਾ ਜੇ ਬਾਲਾ ਬੰਬ, ਤੇ ਮੂੰਹ ਹੈਗੀ ਜੇ ਦੋਂਦੀ। ਤੇ ਕੱਦ ਦੀ ਗੱਲ ਕਰ ਲਈਏ ਤਾਂ ਬਾਹਲਾ ਵੱਡਾ ਕੱਦ ਹੈ, ਕੋਈ ਚਾਰ ਪੰਜ ਸਾਲ ਦਾ ਨਿਆਣਾ ਇਹਦੇ ਥੱਲਿਓਂ ਦੀ ਲੰਘ ਜੂ ਆਰਾਮ ਨਾਲ, ਜਿਵੇਂ ਪੁਲ ਥੱਲਿਓਂ ਦੀ ਲੰਘੀ ਦਾ। ਜੋਬਨ ਲਾਗੇ ਖੜ ਕੇ ਵਿਖਾ ਲਈ ਵੀ ਕੱਦ ਕਿੱਡਾ ਕੁ ਝੋਟੀ ਦੇ। ਐ ਜੋਬਨ ਦੇ ਪੂਰੇ ਬਰਾਬਰ ਦੀ ਕੱਟੀ ਆ ਜੀ, ਛੋਟੀ ਨਹੀਂ ਆ ਕੋਈ ਹੈਗੀ। ਤੇ ਪੇੜ ਪੁੱਠੇ ਦੀ ਗੱਲ ਕਰ ਲਈਏ ਤੇ ਚੜਾਈ ਦੀ ਗੱਲ ਕਰ ਲਈਏ ਤਾਂ ਬਹੁਤ ਜ਼ਿਆਦਾ ਝੋਟੀ ਦੀ। ਤੇ ਲੇਵਾ ਵੇਖ ਲਓ ਕਰਮ ਵਾਲੀ ਨੂੰ ਕਿਹੜਾ ਲੱਗਾ ਆਰਡਰ। ਤੇ ਚੋਣ ਪਸਮਾ ਵੀ ਬਹੁਤ ਜ਼ਿਆਦਾ ਚੰਗੀ ਆ। ਤੇ ਜੇ ਅੱਜ ਦੁੱਧ ਦੀ ਗੱਲ ਕਰ ਲਈਏ, ਕਹਿਣ ਨੂੰ ਜਿੰਨਾ ਮਰਜ਼ੀ ਕਹੀ ਜਾਈਏ, ਅੱਜ ਇਹਦੇ ਕੋਲ ਕੱਟੀ ਕੋਲ ਗਿਆਰਾਂ ਕਿਲੋ ਦੁੱਧ ਹਾਜ਼ਰ ਆ ਅੱਜ ਦੀ ਡੇਟ ਵਿੱਚ। ਚੋਣ ਨੂੰ ਕਹਿਣ ਨੂੰ ਪੰਦਰਾਂ ਸੋਲਾਂ ਕਹਿ ਦਈਏ ਕੋਈ ਫਾਇਦਾ ਨਹੀਂ, ਗਿਆਰਾਂ ਕਿਲੋ ਦੋ ਦੰਦ ਕੱਟੀ ਓਰੀਜਨਲ, ਦੂਜਾ ਪਹਿਲਾ ਸੂਆ। ਸਿੰਗ ਵੇਖ ਲਓ ਇਹਦਾ ਰਿੰਗ, ਐ ਜਿਵੇਂ ਸਿੰਗ ਦੇ ਵਿੱਚੋਂ ਕਹਿੰਦੇ ਨਾ ਉਂਗਲ ਨਹੀਂ ਲੰਘਦੀ, ਉਹ ਕੰਮ ਬਣਿਆ ਪਿਆ, ਐ ਬਿਲਕੁਲ ਜੁੜੇ ਜਿੰਨਾ ਘੱਟ ਘੱਟ ਕੇ ਬਣੇ। ਤੇ ਆ ਬੇਲ ਬੇਲ ਦੀ ਗੱਲ ਕਰ ਲਈਏ ਤਾਂ ਬਾਹਲੀ ਲੰਮੀ ਬੇਲ ਦੀ ਆ। ਤੇ ਹਾਈਟ ਤਾਂ ਕੁਦਰਤ ਵੱਲੋਂ ਹੀ ਬਹੁਤ ਜ਼ਿਆਦਾ ਚੰਗੀ ਦਿੱਤੀ ਹੈ ਕੱਟੀ ਨੂੰ। ਤੇ ਥਣ ਲੇਵੇ ਦੀ ਬੜੀ ਚੰਗੀ ਆ। ਇਹਨੂੰ ਹਿੱਕੀ ਪੁੱਤ ਮਾੜੀ ਜੀ ਥੋੜ੍ਹੀ ਜਿਹੀ ਇਹਨੂੰ ਕਰੀ। ਤੇ ਢਿੱਲਾਂ ਢਿੱਲਾਂ ਵੀ ਬਹੁਤ ਜ਼ਿਆਦਾ ਲੇਵੇ ਤੇ। ਇਹਨੂੰ ਪਤਾ ਇਹਨੂੰ ਕਰਦੇ ਮੜੀ। ਬਹੁਤ ਚੰਗੀ ਸਾਫ ਸੁਥਰੀ ਝੋਟੀ ਚੰਗੀ। ਦੁੱਧ ਰਮਾਨ ਨਾਲ, ਬਾਹਲੀ ਗੱਲਾਂ ਨਹੀਂ ਕਰਦੇ, ਦੁੱਧ ਤੇਰਾਂ ਕੁ ਕਿਲੋ ਆਰਾਮ ਨਾਲ ਚਵਾਈ ਜਾਏਗੀ। ਤੇ ਵੱਡੇ ਢਾਂਚੇ ਤੇ ਵੱਡੇ ਕੱਦ ਕਾਠ ਦੀ ਹੈ ਜੀ। ਕਰ ਲਓ ਚੈੱਕ ਜਰਾ, ਕਰ ਲਓ ਚੈੱਕ।
ਇਹ ਫਾੜੀ ਵਾਲਾ ਚੱਡਾ ਇਹਦਾ ਵੀ ਵੇਖ ਲਓ, ਕਰ ਲਓ ਚੈੱਕ ਜਰਾ। ਦੋਹਰੇ ਥਣ ਦੀ ਤੇ ਦੋਹਰੇ ਪਿੰਡੇ ਦੀਆਂ ਮੱਝਾਂ। ਕਰ ਲਓ ਦੁਬਾਰਾ ਫਿਰ ਚੈੱਕ। ਜੇ ਕਿਸੇ ਨੇ ਵੀਰ ਨੇ ਜੋੜਾ ਭਰਾ ਨੇ ਲੈਣਾ ਆ ਤਾਂ ਆਪਾਂ ਤੁਹਾਨੂੰ ਰੇਟ ਦੱਸ ਹੀ ਦਿੰਦੇ। ਜੇ ਕਿਸੇ ਵੀਰ ਭਰਾ ਨੇ ਜੋੜਾ ਲੈਣਾ ਹੋਇਆ ਦੋ ਲੱਖ ਸੱਤਰ ਹਜ਼ਾਰ ਦਾ ਦੋਵੇਂ ਦੋਂਦੀਆਂ ਕੱਟੀਆਂ ਦੇ ਦਾਂਗੇ। ਇੱਕ ਆਹ ਚੈੱਕ ਕਰ ਲਓ ਝੋਟੀ ਤੇ ਆਹ ਦਰਸ਼ਨ ਕਰ ਲਓ, ਤੇ ਇੱਕ ਹੀ ਝੋਟੀ ਆਹ ਵਾ ਵੱਡੇ ਕੱਦ ਕਾਠ ਦੇ ਵੱਡੇ ਢਾਂਚੇ ਦੀ। ਇਹ ਜੋੜਾ ਹੀ ਦੇ ਦਾਂਗੇ ਦੋ ਲੱਖ ਸੱਤਰ ਹਜ਼ਾਰ ਦਾ, ਇਹ ਚੋਂ ਵੀ ਮਾਨ ਸਨਮਾਨ ਕਰ ਦਿਆਂਗੇ, ਆਪਣੇ ਕੋਈ ਫਿਕਸ ਰੇਟ ਨਹੀਂ ਹੈਗੇ। ਆ ਕਰ ਲਓ ਚੈੱਕ, ਦੋਵੇਂ ਦੋਂਦੀਆਂ ਕੱਟੀਆਂ। ਉਹਦਾ ਕੱਲੀ ਦਾ ਰੇਟ ਦੱਸ ਦਿੱਤਾ ਤੁਹਾਨੂੰ ਜੀ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ। ਇਹ ਝੋਟੀਆਂ ਦਾ ਦੋ ਲੱਖ ਸੱਤਰ ਹਜ਼ਾਰ ਰੁਪਈਆ, ਦੋ ਲੱਖ ਸੱਤਰ ਜੋ ਪੈਂਹਠ ਦੇ ਲਾ ਲਾਂਗੇ, ਹੋਰ ਮਾਨ ਸਨਮਾਨ ਕਰ ਦਾਂਗੇ ਜੀ। ਪਰ ਮਿਲਣੀਆਂ ਨਹੀਂ ਇਹ ਕੱਟੀਆਂ, ਅੱਜ ਮੇਲਾ ਲੁੱਟਣੀ ਵਾਲਾ ਜੇ ਆ। ਕੱਟੀਆਂ ਦੇ ਕਰ ਲਓ ਪਹਿਲਾਂ ਦਰਸ਼ਨ, ਕਰੋ ਦਰਸ਼ਨ ਇਹਨਾਂ ਦੇ। ਆ ਦੋਹਰੇ ਦੋਹਰੇ ਥਣ ਦੀਆਂ ਤੇ ਦੋਹਰੇ ਪਿੰਡੇ ਦੀਆਂ। ਲੈ ਜੋਬਣਾ ਅੱਜ ਖੁੱਲੀਆਂ ਆਫਰਾਂ ਦੇਤੀਆਂ ਨੂੰ ਇੱਕ ਮੇਰਾ ਪੁੱਤ ਝੋਟੀ ਨਾਲ ਲਾ ਦੇ। ਦੋ ਲੱਖ ਪੈਂਹਠ ਹਜ਼ਾਰ ਦੀਆਂ ਐਡੀਆਂ ਵੱਡੀਆਂ ਝੋਟੀਆਂ। ਹਰਿਆਣੇ ਚਲ ਜਾਓ, ਜਿੱਥੇ ਮਰਜ਼ੀ ਘੁੰਮਿਓ, ਇਹਦੇ ਨਾਲ ਦੀਆਂ ਕੱਟੀਆਂ ਇੰਨੇ ਭਾਅ ਜਿਹੜੀਆਂ ਮਿਲਣੀਆਂ ਜੇ ਸਰਪੰਚ ਡੇਅਰੀ ਫਾਰਮ ਤੇ ਆਫਰ ਹੀ ਲਾਤੀ ਇਹ। ਕਰ ਲਓ ਝੋਟੀਆਂ ਦੇ ਦਰਸ਼ਨ, ਲਓ ਜੀ ਅਡਰਾਂ ਦੇ ਤੁਹਾਨੂੰ ਕਰਾਤੇ ਚੈੱਕ ਦਰਸ਼ਨ ਲਓ। ਲਓ ਜੀ ਦੋ ਲੱਖ ਪੈਂਹਠ ਹਜ਼ਾਰ ਦੀਆਂ ਵੱਡੇ ਕੱਦ ਕਾਠ ਵੱਡੇ ਢਾਂਚੇ ਦੀਆਂ। ਕੋਈ ਝੋਟੀਆਂ ਨੇ ਉਂਗਲ ਨਹੀਂ ਖੜੀ ਕਰ ਸਕਦਾ ਵੀ ਇੱਥੋਂ ਉਂਗਲ ਇੱਧਰ ਨੂੰ ਤੇ ਐ ਨੂੰ ਹੋ ਜਾਊਗਾ। ਬਿਲਕੁਲ ਸੋਨੇ ਵਰਗੀਆਂ ਝੋਟੀਆਂ ਦੋ ਲੱਖ ਪੈਂਹਠ ਹਜ਼ਾਰ ਦੀਆਂ। ਐ ਹੀਰੇ ਹੀ ਆ ਜਿਹੜਾ ਲੈ ਗਿਆ ਤੇ ਆਰਾਮ ਨਾਲ, ਬਹੁਤੀਆਂ ਗੱਲਾਂ ਤਾਂ ਨਹੀਂ ਆਪਾਂ ਕਰਦੇ, ਆਰਾਮ ਨਾਲ ਹੀ ਦੁੱਧ ਜਿਹੜਾ ਵਾ ਸਤਾਈ ਕਿਲੋ ਅਠਾਈ ਕਿਲੋ ਦੁੱਧ ਆਰਾਮ ਨਾਲ ਪਵਾਈ ਜਾਣਗੀਆਂ ਡੇਅਰੀ ਤੇ। ਕਹਿਣ ਨੂੰ ਜਿੰਨਾ ਮਰਜ਼ੀ ਕਹੀ ਜਾਈਏ, ਆਰਾਮ ਨਾਲ ਦੁੱਧ ਪਵਾਈ ਜਾਣਗੀਆਂ। ਇੱਕ ਮਈ ਦਾ ਮੁੱਲ ਆ, ਅੱਜ ਅਠਾਈ ਕਿਲੋ ਵਾਲੀ ਮਹਿੰ ਲੈਣ ਚੱਲ ਜੀਏ ਨਾ ਪੰਜ ਲੱਖ ਦੀ ਮਿਲਦੀ ਆ, ਅਸੀਂ ਦੋ ਲੱਖ ਪੈਂਹਠ ਹਜ਼ਾਰ ਦਾ ਜੋੜਾ ਦੇਣੇ। ਕੋਈ ਡੇਅਰੀ ਵਾਲਾ ਲੈ ਜੇ, ਕੋਈ ਘਰੇ ਰੱਖਣ ਨੂੰ ਲੈ ਜੇ। ਮੂੰਹ ਓਰੀਜਨਲ ਦੋ ਦੋ ਦੰਦ ਕੱਟੀਆਂ, ਤਸੱਲੀਆਂ ਕਰਵਾ ਕੇ ਦੇਵਾਂਗੇ। ਗਾਲੀ ਕਰਦੀ ਪਈ ਝੋਟੀ, ਤੁਹਾਨੂੰ ਉਹ ਵੀ ਵਿਖਾ ਦਨੇ ਆ, ਦੰਦ ਭਏ ਸ਼ਾਇਦ ਵਿਖਾ ਦੇ। ਤਸੱਲੀਆਂ ਕਰਾਉਣ ਵਾਲੀਆਂ ਝੋਟੀਆਂ ਜੀ, ਆਰਡਰ ਆਰਡਰ ਬਾਹਲੇ ਖੁੱਲੇ ਦੀਆਂ ਜੀ, ਤੇ ਮਾਨ ਸਨਮਾਨ ਕਰ ਦਿਆਂਗੇ। ਤੇ ਕਰ ਲਓ ਝੋਟੀਆਂ ਦੇ ਫਿਰ ਦਰਸ਼ਨ। ਆਹ ਦੋਂਦੀ ਕੱਟੀ ਦਾ ਕੱਲੀ ਦਾ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ, ਰਿੰਗ ਸਿੰਘ ਓਰੀਜਨਲ ਮੂੰਹ ਦੋ ਦੰਦ। ਆ ਕਰ ਲਓ ਚੈੱਕ ਜਰਾ ਕਿ ਦੰਦ ਆ ਦੋਂਦੀ ਕੱਟੀ, ਸਿੰਘ ਰਿੰਗ, ਵੱਡੇ ਕੱਦ ਕਾਠ ਵਾਲੀਆਂ, ਕੋਈ ਛੋਟੀਆਂ ਨਹੀਂ ਹੈਗੀਆਂ ਜੋ ਕਦੇ ਵੀ ਬੱਚੀਆਂ ਜੀਆਂ ਉਹ ਨਹੀਂ ਹੈਗੀਆਂ ਕੋਈ। ਇਹ ਇਹ ਕੋਈ ਲੋਕਲ ਝੋਟੀਆਂ ਨਹੀਂ, ਹਰਿਆਣੇ ਦੀਆਂ ਵਾ ਕੋਈ।
ਇਹ ਖੰਨੇ ਵਾਲੀਆਂ ਕੱਟੀਆਂ ਨਹੀਂ ਹੈਗੀਆਂ, ਇਹ ਜੀਂਦ ਰੋਹਤਕ ਕੈਥਲ ਵਾਲੀਆਂ ਕੱਟੀਆਂ ਨੇ। ਇਹ ਨਹੀਂ ਹੈਗੀਆਂ ਵੀ ਇੱਥੋਂ ਫੜ ਲਈਆਂ ਵਾ ਆ ਹਰੀ ਕੇ ਪੱਤਣ ਲੰਘ ਕੇ ਕੱਟੀਆਂ ਫੜੀਆਂ ਗਈਆਂ। ਇਹ ਕੱਟੀਆਂ ਬਾਹਲੇ ਪੈਂਡਾ ਕੱਢ ਕੱਢ ਕੇ ਆਈਆਂ ਤੇ ਰੇਟ ਬਿਲਕੁਲ ਨਾਰਮਲ ਕੀਤੇ ਅੱਜ। ਸਿਰਫ ਝੋਟੀਆਂ ਨੂੰ ਦੇਣ ਲੈਣ ਵਾਲੀਆਂ ਗੱਲਾਂ ਕੀਤੀਆਂ ਝੋਟੀਆਂ ਦੀਆਂ। ਇਹਦਾ ਇੱਕ ਲੱਖ ਤੀਹ ਹਜ਼ਾਰ ਰੁਪਈਆ, ਦੋ ਡੰਗ ਤਿੰਨ ਡੰਗ, ਚੌਦਾਂ ਪੰਦਰਾਂ ਕਿਲੋ ਦੁੱਧ ਝੋਟੀ ਚਵਾ ਦੂਗੀ ਆਰਾਮ ਨਾਲ। ਅੱਜ ਵੀ ਝੋਟੀ ਕੋ ਦੁੱਧ ਬਾਰਾਂ ਕਿਲੋ ਆਰਾਮ ਨਾਲ ਚੋਣ ਵਾਲਾ, ਬਾਰਾਂ ਤੋਂ ਤੇਰਾਂ ਵੀ ਹੋ ਸਕਦਾ। ਆਪਾਂ ਕਿਲੋ ਖੰਡ ਹੋਰ ਘੱਟ ਤਾਂ ਦੱਸਦੇ ਵੀ ਕਿਸੇ ਨੂੰ ਆਣ ਕੇ ਇੱਥੇ ਪਰੇਸ਼ਾਨੀ ਨਾ ਆਏ ਮੇਰਾ ਵੀਰ ਭਰਾ ਨੂੰ। ਤੇ ਕਰ ਲਿਓ ਝੋਟੀਆਂ ਦੇ ਫਿਰ ਦੁਬਾਰਾ ਦਰਸ਼ਨ ਇਹਦੇ ਕਰ ਲਓ ਜੀ। ਦੋਂਦੀ ਕੱਟੀ ਦੇ ਜੋੜਾ ਲਊਗਾ, ਜੋੜੇ 'ਚ ਮਾਨ ਸਨਮਾਨ ਕਰ ਦਾਂਗੇ। ਤਾਂ ਮਾਲ ਤਾਂ ਕਾਫੀ ਖੜਾ ਆਪਣੇ ਤੇ ਮਾਲ ਦੀ ਨਹੀਂ ਕੋਈ ਦਿੱਕਤ ਹੈਗੀ। ਇਹ ਮਾਲ ਜੇ ਦੋ ਚਾਰ ਦਿਨ ਹਟ ਕੇ ਪਾਵਾਂਗੇ। ਉੱਧਰ ਵੀ ਮਾਲ ਖੜਾ ਆਪਣੇ ਫਾਰਮ ਤੇ, ਕੋਈ ਬੱਚੇ ਬੱਚੇ ਤਾਜ਼ੇ, ਬਿਲਕੁਲ ਤਾਜ਼ੇ ਬੱਚੇ। ਲੋ ਐਡਰੈਸ ਨੋਟ ਤੁਹਾਨੂੰ ਕਰਾ ਦਈਏ ਫੇਰ ਇੱਕ ਵਾਰੀ। ਪਿੰਡ ਆਪਣਾ ਭੋਲੇ ਕੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ, ਨੇੜੇ ਵੀ ਜੀ ਫਤਿਹਗੜ੍ਹ ਚੂੜੀਆਂ, ਨੇੜੇ ਡੇਰਾ ਬਾਬਾ ਨਾਨਕ, ਧਿਆਨਪੁਰ ਕੋਟਲੀ, ਪਿੰਡ ਜੇ ਭੋਲੇ ਕੇ। ਸਰਪੰਚ ਡੇਅਰੀ ਫਾਰਮ ਦੀ ਲੋਕੇਸ਼ਨ ਭਰ ਕੇ ਵੀ ਆ ਸਕਦੇ ਜੇ। ਨੰਬਰ ਜੇ ਆਪਣਾ ਪਚਾਨਵੇਂ ਜ਼ੀਰੋ ਸੋਲਾਂ ਅਠਵੰਜਾ ਜ਼ੀਰੋ ਪੰਜਾਹ। ਤੇ ਇੱਧਰੋਂ ਅਲੀਵਾਲ ਕਾਲਾ ਬਖਾਨਾ ਅੱਡਾ ਵੀ ਆਪਣੇ ਲਾਗੇ ਪੈ ਜਾਂਦਾ ਜੀ। ਤੇ ਮਾਲ ਚੌਵੀ ਘੰਟੇ ਆਪਣੇ ਕੋਲ ਸੂਆ ਸੂਆ ਮਿਲੂਗਾ ਜੀ। ਬਾਕੀ ਇਹ ਦੋਂਦੀਆਂ ਦੋਂਦੀਆਂ ਝੋਟੀਆਂ ਬਾਹਲੀਆਂ ਅਸਲ ਚੀਜ਼ਾਂ ਜਿਹੜੀਆਂ ਲੋਕ ਵੀਰ ਭਰਾ ਨੇ ਡਿਮਾਂਡ ਕਰਦੇ ਨਾ, ਉਹ ਚੀਜ਼ਾਂ ਕੱਢ ਕੇ ਲਿਆਂਦੀਆਂ ਸਰਪੰਚ ਡੇਅਰੀ ਫਾਰਮ ਤੇ। ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਦਿਲੋਂ ਧੰਨਵਾਦ ਜੀ।